ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਕਿ ਕੰਮ ਕਰਨ ਦਾ ਕੀ ਤਰੀਕਾ ਹੈ ਕਿ ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਵੋ, ਭਾਵ ਤੁਹਾਡੇ ਕੋਲ ਇੰਨੀ ਜ਼ਿਆਦਾ ਮਾਇਆ ਆ ਜਾਵੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇਣ ਤੇ ਆ ਜਾਣ ਤਾਂ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਣਾ, ਤੁਹਾਡੇ ਕੋਲੋਂ ਨੋਟਾਂ ਦੀ ਗਿਣਤੀ ਵੀ ਨਹੀਂ ਹੋਣੀ ਜਦੋਂ ਉਹ ਦੇਣ ਤੇ ਆ ਜਾਣ। ਨੋਟਾਂ ਦੀ ਗਿਣਤੀ ਕਰਨ ਲਈ ਵੀ ਤੁਹਾਨੂੰ ਬੰਦੇ ਰੱਖਣੇ ਪੈਣਗੇ। ਸਾਧ ਸੰਗਤ ਜੀ, ਇੱਕ ਚੀਜ਼ ਹੈ ਜੋ ਤੁਹਾਨੂੰ ਕਿਰਤ ਵਿੱਚ ਸੱਚਾਈ ਨਹੀਂ ਲਿਆਉਣ ਦਿੰਦੀ, ਉਹ ਹੈ ਕਿ ਜੇ ਮੈਂ ਝੂਠ ਨਾ ਬੋਲਿਆ ਤਾਂ ਮੇਰਾ ਘਰ ਨਹੀਂ ਚੱਲੇਗਾ, ਜੇ ਮੈਂ ਝੂਠ ਨਾ ਬੋਲਿਆ ਤਾਂ ਮੇਰੀ ਰੋਟੀ ਨਹੀਂ ਚੱਲੇਗੀ। ਇਹ ਚੀਜ਼ਾਂ ਸਾਡੇ ਵਿੱਚ ਘਬਰਾਹਟ ਪੈਦਾ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਮੈਂ ਅੱਜ ਤੁਹਾਨੂੰ ਮਹਾਂਪੁਰਸ਼ਾਂ ਦੀ ਗੱਲ ਦੱਸਾਂਗੀ, ਧਿਆਨ ਨਾਲ ਸੁਣਨਾ ਤਾਂ, ਕਿਉਂਕਿ ਜੇ ਵੀਡੀਓ ਨੂੰ ਪੂਰਾ ਨਹੀਂ ਦੇਖਿਆ ਤਾਂ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਮਿਲੇਗੀ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਸਾਨੂੰ ਇੱਕ ਸੋਝੀ ਦੇਣ ਲਈ ਇੱਕ ਜ਼ਿਕਰ ਸੁਣਾਇਆ ਕਿ ਜੋ ਤਾਂ ਮੈਂ ਮਹਾਂਪੁਰਸ਼ ਜੀ ਕਹਿੰਦੇ ਕਿ ਸਾਡੇ ਵਿੱਚ ਰਹਿੰਦਾ ਹੈ ਕਿ ਜੇਕਰ ਮੈਂ ਇੱਦਾਂ ਨਾ ਕੀਤਾ ਤਾਂ ਮੈਂ ਗਰੀਬ ਰਹਿ ਜਾਵਾਂਗਾ। ਉਹ ਦੇਣ ਵਾਲਾ ਹੈ, ਉਸਦੇ ਘਰ ਥੋੜ੍ਹਾ ਨਹੀਂ, ਤਾਂ ਉਹ ਇੰਨਾ ਦੇ ਦਿੰਦਾ ਹੈ ਕਿ ਤੁਹਾਡੇ ਤੋਂ ਸਾਂਭਿਆ ਵੀ ਨਹੀਂ ਜਾਣਾ ਅਤੇ ਤੁਸੀਂ ਨੋਟਾਂ ਦੀ ਗਿਣਤੀ ਕਰਦੇ ਕਰਦੇ ਥੱਕ ਜਾਵੋਗੇ। ਮਹਾਂਪੁਰਸ਼ਾਂ ਨੇ ਸਾਨੂੰ ਇੱਕ ਬਚਨ ਸੁਣਾਇਆ ਕਿ ਇੱਕ ਬੀਬੀ ਦਾ ਟਾਈਮ ਪੂਰਾ ਹੋ ਗਿਆ ਸੀ। ਧਰਮਰਾਜ ਦੇ ਦੇਵਦੂਤ ਨੂੰ, ਯਮਰਾਜ ਦੇ ਦੇਵਦੂਤ ਨੂੰ ਭੇਜਿਆ ਕਿ ਜਾ ਕੇ ਤੂੰ ਬੀਬੀ ਨੂੰ ਲੈ ਕੇ ਆ। ਜਦੋਂ ਦੇਵਦੂਤ ਲੈਣ ਲਈ ਬੀਬੀ ਨੂੰ ਆਇਆ ਤਾਂ ਬੀਬੀ ਬੇਹੋਸ਼ ਹੋ ਕੇ ਡਿੱਗੀ ਪਈ ਸੀ ਅਤੇ ਹੁਣ ਉਸਦੇ ਪ੍ਰਾਣ ਲਿਜਾਣੇ ਸੀ, ਭਾਵ ਆਤਮਾ ਲਿਜਾਣੀ ਸੀ। ਯਮਰਾਜ ਤੋਂ ਦੇਵਦੂਤ ਆਇਆ ਤਾਂ ਉਹ ਦੇਖਦਾ ਹੈ ਕਿ ਉਸ ਬੀਬੀ ਦੀਆਂ ਤਿੰਨ ਬੇਟੀਆਂ ਹਨ ਜੋ ਕਿ ਜੌੜੀਆਂ ਹਨ। ਤਿੰਨਾਂ ਦੀ ਉਮਰ ਸਿਰਫ 6 ਮਹੀਨੇ ਹੈ। ਇੱਕ ਬੱਚੀ ਤਾਂ ਬੀਬੀ ਦੀ ਛਾਤੀ ਦਾ ਦੁੱਧ ਪੀ ਰਹੀ ਸੀ ਅਤੇ ਦੂਜੀ ਬੱਚੀ ਰੋਂਦੀ ਰੋਂਦੀ ਢਿੱਡ 'ਤੇ ਸੌਂ ਗਈ ਅਤੇ ਤੀਜੀ ਬੱਚੀ ਬਹੁਤ ਹੀ ਉੱਚੀ ਉੱਚੀ ਰੋਜ਼ ਰੋ ਰਹੀ ਸੀ।
ਦੇਵਦੂਤ ਇਹ ਸਭ ਦੇਖ ਕੇ ਸੋਚਣ ਲੱਗਿਆ ਕਿ ਜੇ ਮੈਂ ਇਹਨਾਂ ਦੀ ਮਾਂ ਨੂੰ ਲੈ ਗਿਆ ਤਾਂ ਇਹ ਬੱਚੀਆਂ ਰੁਲ ਜਾਣਗੀਆਂ ਤੇ ਮੈਂ ਇਹ ਪਾਪ ਨਹੀਂ ਕਰ ਸਕਦਾ। ਦੇਵਦੂਤ ਬੀਬੀ ਦੀ ਆਤਮਾ ਲਿਜਾਏ ਬਿਨਾਂ ਹੀ ਮੁੜ ਗਿਆ। ਧਰਮਰਾਜ ਕਹਿੰਦਾ, ਤੂੰ ਬੀਬੀ ਨੂੰ ਲੈ ਕੇ ਨਹੀਂ ਆਇਆ? ਦੇਵਦੂਤ ਕਹਿੰਦਾ, ਜੀ ਮੇਰੀ ਗੱਲ ਸੁਣੋ, ਉਸ ਬੀਬੀ ਦੇ ਤਿੰਨ ਬੇਟੀਆਂ ਹਨ ਜੋ ਇਕੱਠੀਆਂ ਹੀ ਪੈਦਾ ਹੋਈਆਂ ਹਨ, ਜਿਨ੍ਹਾਂ ਦੀ ਉਮਰ ਹਜੇ ਸਿਰਫ 6 ਮਹੀਨੇ ਹੀ ਹੈ। ਇੱਕ ਬੱਚੀ ਤਾਂ ਦੁੱਧ ਪੀ ਰਹੀ ਸੀ, ਦੂਜੀ ਬੱਚੀ ਰੋਂਦੀ ਰੋਂਦੀ ਢਿੱਡ ਉੱਪਰ ਸੌਂ ਗਈ ਤੇ ਤੀਜੀ ਬੱਚੀ ਉੱਚੀ ਉੱਚੀ ਰੋ ਰਹੀ ਸੀ। ਜੇ ਮੈਂ ਉਹਨਾਂ ਦੀ ਮਾਂ ਨੂੰ ਲਿਆਉਂਦਾ ਤਾਂ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ। ਧਰਮਰਾਜ ਜੀ, ਇਹ ਤਾਂ ਅਨਿਆਂ ਹੋ ਜਾਂਦਾ। ਧਰਮਰਾਜ ਕਹਿੰਦਾ, ਤੂੰ ਹਜੇ ਰੱਬ ਦੀ ਲੀਲਾ ਨਹੀਂ ਸਮਝਿਆ। ਧਰਮਰਾਜ ਕਹਿੰਦਾ, ਤੈਨੂੰ ਸਜ਼ਾ ਹੈ, ਤੈਨੂੰ ਮਾਤ ਲੋਕ ਵਿੱਚ ਜਨਮ ਦਿਆਂਗੇ, ਫਿਰ ਜਦੋਂ ਤੈਨੂੰ ਗਿਆਨ ਹੋ ਗਿਆ ਤੂੰ ਫਿਰ ਇੱਥੇ ਆਏਗਾ ਡਿਊਟੀ 'ਤੇ। ਜਦੋਂ ਤੂੰ ਵਾਪਸ ਮੁੜਿਆ ਸੀ, ਮੈਂ ਦੂਜੀ ਯਮਦੂਤ ਭੇਜ ਕੇ ਬੀਬੀ ਦੀ ਆਤਮਾ ਨੂੰ ਲੈ ਆਈ ਤੇ ਕਿਉਂਕਿ ਸਵਾਸਾਂ ਦਾ ਹਿਸਾਬ ਕਰਨਾ ਸੀ। ਉਹ ਬੀਬੀ ਇੱਥੇ ਹੀ ਹੈ, ਤੈਨੂੰ ਇਸ ਗਲਤੀ ਦੀ ਸਜ਼ਾ ਮਿਲੂ। ਦੇਵਦੂਤ ਕਹਿੰਦਾ, ਮੈਂ ਗਲਤੀ ਕੀ ਕੀਤੀ ਹੈ? ਮੇਰਾ ਜੀਅ ਨਹੀਂ ਕਰਿਆ 6 ਮਹੀਨਿਆਂ ਦੀ ਬੱਚਿਆਂ ਨੂੰ ਉਹਨਾਂ ਦੀ ਮਾਂ ਤੋਂ ਦੂਰ ਕਰਨ ਦਾ। ਧਰਮਰਾਜ ਕਹਿੰਦਾ, ਤੈਨੂੰ ਲੀਲਾ ਸਮਝ ਨਹੀਂ ਆਈ, ਤੂੰ ਮਾਤ ਲੋਕ ਵਿੱਚ ਜਾ ਤੇ ਇੱਕ ਦਿਨ ਤੈਨੂੰ ਸਮਝ ਆ ਜਾਵੇਗਾ। ਫਿਰ ਕਹਿੰਦੇ ਉਸ ਦੇਵਦੂਤ ਦਾ ਜਨਮ ਇੱਕ ਚਮਿਆਰ ਦੇ ਘਰ ਹੋਇਆ। ਜਦੋਂ ਦੇਵਦੂਤ 10 ਸਾਲ ਦਾ ਹੋਇਆ ਤਾਂ ਕਹਿੰਦੇ ਉਹ ਆਪਣੇ ਪਿਤਾ ਨੂੰ ਦੇਖ ਕੇ ਜੁੱਤੀਆਂ ਬਣਾਉਣਾ ਸਿੱਖ ਗਿਆ, ਕਿਉਂਕਿ ਉਸ ਦਾ ਪਿਤਾ ਜੁੱਤੀਆਂ ਬਣਾਉਣ ਦਾ ਕੰਮ ਕਰਦਾ ਸੀ। ਦੇਵਦੂਤ 15-20 ਦਿਨਾਂ ਵਿੱਚ ਹੀ ਜੁੱਤੀਆਂ ਬਣਾਉਣਾ ਸਿੱਖ ਗਿਆ। ਬਹੁਤ ਹੀ ਸੋਹਣੀਆਂ ਜੁੱਤੀਆਂ ਬਣਾਉਣ ਲੱਗਾ। ਇਸ ਚਮਿਆਰ ਦਾ ਪੂਰਾ ਨਾਮ ਮਸ਼ਹੂਰ ਹੋ ਗਿਆ। ਦੂਰ ਨੇੜੇ ਤੋਂ ਜੁੱਤੀਆਂ ਬਣਾਉਣ ਲਈ ਲੋਕ ਆਉਂਦੇ। ਜਦੋਂ ਉਹ 16-17 ਸਾਲ ਦਾ ਹੋ ਗਿਆ, ਉਸ ਚਮਿਆਰ ਦੀ ਪੂਰੀ ਮਸ਼ਹੂਰੀ ਸੀ ਕਿ ਇਸ ਦੇ ਵਰਗੀਆਂ ਜੁੱਤੀਆਂ ਕੋਈ ਵੀ ਨਹੀਂ ਬਣਾਉਂਦਾ। ਸਾਧ ਸੰਗਤ ਜੀ, ਇੱਕ ਦਿਨ ਪਤਾ ਕੀ ਹੋਇਆ? ਇੱਕ ਬੁੱਢੀ ਮਾਤਾ ਨਾਲ ਤਿੰਨ ਜਵਾਨ ਕੁੜੀਆਂ ਆਈਆਂ ਤੇ ਉਹ ਬੁੱਢੀ ਕਹਿਣ ਲੱਗੀ ਕਿ ਮੇਰੀ ਬੇਟੀ ਦਾ ਵਿਆਹ ਹੈ ਤੇ ਤੂੰ ਸਾਰੀ ਦੁਨੀਆ ਤੋਂ ਸੋਹਣੀ ਜੁੱਤੀ ਬਣਾ ਕੇ ਦੇ, ਤੂੰ ਪੈਸੇ ਦੀ ਪਰਵਾਹ ਨਾ ਕਰੀਂ ਤੇ ਮੇਰੀਆਂ ਦੂਜੀਆਂ ਧੀਆਂ ਲਈ ਵੀ ਜੁੱਤੀਆਂ ਬਣਾ। ਦੇਵਦੂਤ ਕਹਿਣ ਲੱਗਾ, ਮਾਤਾ ਜੀ, ਇਹ ਤੇਰੀਆਂ ਧੀਆਂ ਨੇ? ਉਹ ਕਹਿਣ ਲੱਗੀ, ਨਹੀਂ ਜੀ, ਇਹ ਮੇਰੀਆਂ ਧੀਆਂ ਤਾਂ ਨਹੀਂ, ਮੇਰੇ ਪੇਟ 'ਚੋਂ ਪੈਦਾ ਤਾਂ ਨਹੀਂ ਹੋਈਆਂ, ਪਰ ਮੈਂ ਇਹ ਪਾਲੀਆਂ ਜ਼ਰੂਰ ਨੇ, ਇਹ ਮੇਰੀਆਂ ਹੀ ਬੇਟੀਆਂ ਨੇ। ਉਹ ਦੱਸਣ ਲੱਗੀ ਕਿ ਸਾਡੇ ਗੁਆਂਢ ਵਿੱਚ ਇਹ ਬੇਟੀਆਂ ਪੈਦਾ ਹੋਈਆਂ ਸਨ। ਜਦੋਂ ਇਹ 6 ਮਹੀਨੇ ਦੀਆਂ ਸਨ, ਤਾਂ ਇਹਨਾਂ ਦੀ ਮਾਂ ਸਵਰਗਵਾਸ ਹੋ ਗਈ। ਸਾਥੋਂ ਇਹ ਬੱਚੀਆਂ ਰੋਂਦੀਆਂ ਦੇਖੀਆਂ ਨਹੀਂ ਗਈਆਂ ਅਤੇ ਸਾਡੇ ਵੀ ਕੋਈ ਬੱਚਾ ਨਹੀਂ ਸੀ। ਸੁੱਖ ਨਾਲ ਧਨ ਦੌਲਤ ਤਾਂ ਬਥੇਰੀ ਸੀ, ਪਰ ਬੱਚਾ ਨਹੀਂ ਸੀ। ਤਾਂ ਅਸੀਂ ਇਹਨਾਂ ਤਿੰਨਾਂ ਬੱਚੀਆਂ ਨੂੰ ਆਪਣੀਆਂ ਧੀਆਂ ਬਣਾ ਲਿਆ ਅਤੇ ਅਸੀਂ ਗੋਦ ਲੈ ਲਿਆ। ਇਸ ਜ਼ਿਮੀਂਦਾਰ ਨੇ, ਭਾਵ ਜੋ ਹੁਣ ਲੜਕਿਆਂ ਦਾ ਪਿਤਾ ਹੈ, ਉਸਨੇ ਸਾਰੀ ਹੀ ਧਨ ਦੌਲਤ, ਚੁਬਾਰੇ, ਕੋਠੀਆਂ, ਹਵੇਲੀਆਂ, ਜਾਇਦਾਦ ਸਾਰੀ ਤਿੰਨਾਂ ਬੇਟੀਆਂ ਦੇ ਨਾਮ ਕਰ ਦਿੱਤੀ। ਦੇਵਦੂਤ ਸਮਝ ਗਿਆ ਕਿ ਇਹ ਤਾਂ ਉਹ ਬੱਚੀਆਂ ਹੀ ਹਨ। ਫਿਰ ਉਹ ਸੋਚਣ ਲੱਗਾ ਕਿ ਜੇਕਰ ਇਹਨਾਂ ਦੀ ਮਾਂ ਇਹਨਾਂ ਕੋਲ ਹੁੰਦੀ, ਇਹ ਬੱਚੀਆਂ ਗਰੀਬ ਹੀ ਰਹਿੰਦੀਆਂ। ਮਾਂ ਦੇ ਚਲੇ ਜਾਣ ਮਗਰੋਂ ਰੱਬ ਨੇ ਇਹਨਾਂ ਦੀ ਗਰੀਬੀ ਦੂਰ ਕਰ ਦਿੱਤੀ ਅਤੇ ਇਹ ਹੁਣ ਰਾਜ ਭੋਗ ਰਹੀਆਂ ਹਨ, ਕਿਉਂਕਿ ਪਰਮਾਤਮਾ ਤਾਂ ਇਹ ਸਭ ਕੁਝ ਪਹਿਲਾਂ ਹੀ ਸੋਚ ਕੇ ਰੱਖਦਾ ਹੈ ਕਿ ਕਿਸ ਨਾਲ ਕੀ ਕਰਨਾ ਹੈ, ਕਦੋਂ ਕੀ ਦੇਣਾ ਹੈ। ਉਹ ਸੋਚਣ ਲੱਗਿਆ ਕਿ ਵਾਕਿਆ ਹੀ ਰੱਬ ਦੀ ਲੀਲਾ ਨਿਆਰੀ ਹੈ। ਮੈਂ ਉਸ ਵੇਲੇ ਨੂੰ ਨਾ ਸਮਝ ਸਕਿਆ। ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਇਹਨਾਂ ਬੱਚਿਆਂ ਦਾ ਰੱਬ ਹੈ। ਕਹਿੰਦੇ ਹਨ, ਜਦੋਂ ਰੱਬ ਨੇ ਦੇਣਾ ਹੈ ਤਾਂ ਛੱਪਰ ਪਾੜ ਕੇ ਦੇ ਦਿੰਦਾ ਹੈ, ਜੇਕਰ ਨਹੀਂ ਦੇਣਾ ਤਾਂ ਉਹ ਸਭ ਕੁਝ ਇਕੱਠਾ ਵੀ ਲੈ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਸ ਲਈ ਆਪਣੀ ਕਿਰਤ ਵਿੱਚ ਸੱਚਾਈ ਲਿਆਓ, ਕਿਉਂਕਿ ਉਹ ਭੰਡਾਰੇ ਭਰਨ ਵਾਲੇ ਹਨ। ਜੇਕਰ ਤੁਸੀਂ ਕਿਰਤ ਵਿੱਚ ਸੱਚਾਈ ਲੈ ਕੇ ਆਓਗੇ ਤਾਂ ਤੁਹਾਨੂੰ ਉਹ ਵੀ ਮਿਲ ਜਾਵੇਗਾ ਜੋ ਤੁਸੀਂ ਸੋਚਿਆ ਨਹੀਂ ਹੁੰਦਾ। ਸਾਧ ਸੰਗਤ ਜੀ, ਉਹ ਦੇਣ 'ਤੇ ਆ ਜਾਵੇ ਤਾਂ ਉਹ ਅਨਾਥ ਬੱਚਿਆਂ ਨੂੰ ਵੀ ਰਾਜ ਕਰਵਾ ਸਕਦਾ ਹੈ। ਇਸੇ ਤਰ੍ਹਾਂ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੱਚਾਈ ਭਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ 'ਤੇ ਪੂਰਾ ਵਿਸ਼ਵਾਸ ਕਰੋ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਸੀਂ ਤੁਹਾਡੀ ਕੋਈ ਰੀਸ ਨਹੀਂ ਕਰ ਸਕਦਾ। ਜਿਹੜਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੀਵਨ ਪੜ੍ਹਦਾ ਹੈ, ਉਸਦੇ ਕਰਮਾਂ ਦੀ ਮੈਲ ਧੋਤੀ ਜਾਂਦੀ ਹੈ। ਸਾਧ ਸੰਗਤ ਜੀ, ਤੁਸੀਂ ਆਪਣੇ ਪਾਠ ਕਰਨ ਵਿੱਚ ਪੂਰਾ ਧਿਆਨ ਲਗਾਓ ਅਤੇ ਇਹ ਨਾ ਹੋਵੇ ਕਿ ਤੁਸੀਂ ਪਾਠ ਕਰਦੇ ਹੋ, ਤੁਹਾਡਾ ਮਨ ਕਿਤੇ ਹੋਰ ਹੋਵੇ। ਇਸ ਤਰ੍ਹਾਂ ਨਹੀਂ ਕਰਨਾ ਸਾਧ ਸੰਗਤ ਜੀ, ਫਿਰ ਹੀ ਤੁਹਾਨੂੰ ਫਲ ਮਿਲੇਗਾ। ਅਤੇ ਸੱਚੀ ਕਿਰਤ ਕਰਦੇ ਜਾਓ ਅਤੇ ਕਿਰਤ ਵਿੱਚ ਕਦੇ ਵੀ ਬੇਈਮਾਨੀ ਨਾ ਲੈ ਕੇ ਆਓ।
ਕਿਉਂਕਿ ਬਾਬਾ ਦੀਪ ਸਿੰਘ ਜੀ ਤਾਂ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਵੀ ਬਣਾ ਸਕਦਾ ਹੈ। ਬਾਬਾ ਦੀਪ ਸਿੰਘ ਜੀ 'ਤੇ ਪੂਰਾ ਵਿਸ਼ਵਾਸ ਰੱਖੋ, ਕਿਉਂਕਿ ਗੱਲ ਆ ਕੇ ਵਿਸ਼ਵਾਸ 'ਤੇ ਹੀ ਮੁੱਕਦੀ ਹੈ। ਜੇਕਰ ਤੁਸੀਂ ਵਿਸ਼ਵਾਸ ਰੱਖੋਗੇ ਤਾਂ ਤੁਹਾਨੂੰ ਸਭ ਕੁਝ ਮਿਲ ਜਾਵੇਗਾ। ਫਿਰ ਉਹ ਵੀ ਹੋ ਸਕਦਾ ਹੈ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਸੋ ਪਿਆਰੀ ਸਾਧ ਸੰਗਤ ਜੀ, ਆਪਣੀ ਕਿਰਤ ਵਿੱਚ ਹਮੇਸ਼ਾ ਸੱਚਾਈ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।